ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਫਾਸਟ ਨਿਊਜ਼ ਤੇ ਮੈਂ ਗੁਰਦਾਸਪੁਰ ਤੋਂ ਰਾਹੁਲ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਤੇ ਲਾਗੇ ਖੋਖਰ ਪਿੰਡ ਦੇ ਵਿੱਚ, ਜਿੱਥੇ ਇੱਕ ਕਰਨ ਨੌਜਵਾਨ ਜਿਹੜਾ ਹੈ ਮਿਕਸ ਮਾਰਸ਼ਲ ਆਰਟ ਗੇਮ ਦੇ ਵਿੱਚ ਜਿਹੜਾ ਹੈ ਫਸਟ ਪੋਜੀਸ਼ਨ ਹਾਸਲ ਕਰਕੇ ਆਪਣੇ ਪਿੰਡ ਦੇ ਵਿੱਚ ਪਹੁੰਚਿਆ। ਉੱਥੇ ਭਰਵਾਂ ਸਵਾਗਤ ਕਰਨ ਵਾਸਤੇ ਇੰਦਰਬਾਨ ਬੈਂਸ ਜੀ ਜਿਹੜੇ ਉੱਥੇ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕਰਨ ਵਾਸਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੱਦਾਂ ਤੁਸੀਂ ਸ਼ੌਂਕ ਜਾਗਿਆ ਇਹ ਵਾਲਾ ਗੇਮ ਦੇ ਵਿੱਚ ਤੇ ਕਿਹੜੀ ਗੇਮ ਕਿੱਥੋਂ ਹਾਸਲ ਕਰਕੇ ਆਏ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕਰਨਦੀਪ ਸਿੰਘ ਹੈ। ਮੈਂ ਪਿੰਡ ਖੋਖਰ ਦਾ ਰਹਿਣ ਵਾਲਾ, ਜੋ ਕਿ ਗੁਰਦਾਸਪੁਰ ਤੋਂ 14 ਕਿਲੋਮੀਟਰ ਦੂਰ ਸਥਿਤ ਹੈ ਔਰ ਇਹ ਬਾਰਡਰ ਦਾ ਇਲਾਕਾ ਹੈ। ਤੋ ਮੈਂ ਇੱਥੋਂ 2010 ਦਾ ਜਿਹੜੀ ਹੈ ਗੇਮ ਕਰ ਰਿਹਾ। ਪਹਿਲਾਂ ਮੈਂ ਜੂਡੋ ਕਰਦਾ ਸੀ ਆਪਣੇ ਗੁਰਦਾਸਪੁਰ, ਜੋ ਕਿ ਅਮਰਜੀਤ ਸ਼ਾਸਤਰੀ ਸਰ, ਰਵੀ ਭਾਜੀ, ਸਤੀਸ਼ ਕੁਮਾਰ ਜੋ ਚਲਾਉਂਦੇ ਆ। ਪਹਿਲਾਂ ਮੈਂ ਉੱਥੇ ਜੂਡੋ ਕਰਦਾ ਰਿਹਾ ਔਰ ਜੂਡੋ ਦੇ ਨਾਲ ਨਾਲ ਹੀ 2020 ਦੇ ਵਿੱਚ ਜਦੋਂ ਲੋਕਡਾਊਨ ਲੱਗਾ, ਉਦੋਂ ਮੈਨੂੰ ਆਪਣਾ ਸੈਂਟਰ ਉਦੋਂ ਬੰਦ ਹੋ ਗਿਆ ਅਤੇ ਮੇਰਾ ਸ਼ੌਂਕ ਸੀ ਮੈਂ MMA ਕਰਾਂ। ਔਰ ਮੈਂ YouTube 'ਤੇ ਵੀਡੀਓ ਵੇਖਦਾ ਸੀ ਕੋਨਰ ਮਕਰੈਗਰ ਦੀਆਂ, ਖਬੀਬ ਦੀਆਂ, ਔਰ ਉਹਨਾਂ ਵੀਡੀਓ ਵੱਲ ਵੇਖ ਵੇਖ ਕੇ ਮੇਰਾ ਆਪਣਾ ਮਨ ਹੋਇਆ ਵੀ ਆਪਣੇ ਪੰਜਾਬ 'ਚੋਂ ਕੋਈ ਕਰਦਾ ਨਹੀਂ ਹੈ ਗੇਮ ਔਰ ਮੈਂ ਆਪਣੇ ਪੰਜਾਬ ਵੱਲੋਂ ਗੇਮ ਕਰਾਂ ਤਾਂ ਜੋ ਆਪਣੇ ਪੰਜਾਬ ਦਾ ਨਾਮ ਰੋਸ਼ਨ ਹੋ ਸਕੇ। ਫਿਰ ਮੈਂ ਆਪਣੀ ਮਿਹਨਤ ਸ਼ੁਰੂ ਕਰਤੀ ਜੀ। ਜੂਡੋ ਦੇ ਮੈਨੂੰ 10 ਸਾਲ ਹੋ ਗਏ ਕਰਦਿਆਂ। ਮੈਂ ਆਪਣੇ ਘਰ ਲਗਾ ਕੇ ਰੱਖਿਆ ਹੋਇਆ MMA ਵਾਲਾ, ਬੋਕਸਿੰਗ ਵਾਲਾ, ਉੱਤੇ ਮੈਂ ਬੋਕਸਿੰਗ ਦੀ ਪ੍ਰੈਕਟਿਸ ਕੀਤੀ। ਫਿਰ ਮੈਂ ਇੱਕ ਵਾਰ ਫੇਸਬੁੱਕ 'ਤੇ ਨਾ ਇੱਕ ਐਡ ਚੱਲ ਰਹੀ ਸੀ ਲਖਨਊ ਦੀ ਫਾਈਟ ਦੀ, ਮੈਂ ਉਹ ਫਾਈਟ ਦੀ ਐਡ ਦੇ ਵਿੱਚ ਆਪਣਾ ਫਾਰਮ ਭਰਿਆ। ਫਿਰ ਮੈਂ ਲਖਨਊ ਪਹਿਲੀ ਵਾਰ ਲੜਨ ਗਿਆ, ਉੱਥੇ ਜਾ ਕੇ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਮੇਰੀ ਕਲਕੱਤੇ ਫਾਈਟ ਹੋਈ, ਉਹਨਾਂ ਨੇ ਮੈਨੂੰ ਸੱਦਿਆ। ਉਸ ਤੋਂ ਬਾਅਦ ਮੈਂ ਕਲਕੱਤੇ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਫਿਰ ਇੱਕ ਲਖਨਊ ਫਾਈਟ ਹੋਈ, ਮੈਂ ਉੱਥੋਂ ਜਿੱਤ ਪ੍ਰਾਪਤ ਕਰਕੇ ਆਇਆ। ਉਸ ਤੋਂ ਬਾਅਦ ਦਿੱਲੀ ਫਾਈਟ ਹੋਈ, ਫਿਰ ਮੈਂ ਦਿੱਲੀ ਦੇ ਵਿੱਚੋਂ ਵੀ ਬੈਲਟ ਜਿੱਤ ਕੇ ਲਿਆਇਆ, ਬਲੈਕ ਬੈਲਟ। ਲਖਨਊ ਵਿੱਚ, ਕਲਕੱਤੇ ਵਿੱਚੋਂ ਵੀ ਪਹਿਲਾਂ ਮੈਂ ਬਲੈਕ ਬੈਲਟ ਜਿੱਤ ਕੇ ਲਿਆਇਆ ਸੀ ਅਤੇ ਦਿੱਲੀ ਵਿੱਚੋਂ ਵੀ। ਉਸ ਤੋਂ ਬਾਅਦ ਹੁਣ ਇਸੇ ਇੱਕ ਸਾਲ ਮੈਂ ਕੀਤੀ ਨਹੀਂ, ਇੱਕ ਸਾਲ ਮੈਂ ਕੋਈ ਮੈਚ ਨਹੀਂ ਖੇਲਿਆ, ਕਿਉਂਕਿ ਮੈਂ ਇੱਕ ਸਾਲ ਟ੍ਰੇਨਿੰਗ ਕਰ ਰਿਹਾ ਸੀ। ਇਸ ਵਾਸਤੇ ਮੈਨੂੰ ਬਹੁਤ ਹਾਰਡ ਟ੍ਰੇਨਿੰਗ ਕਰਨੀ ਪਈ। ਮੈਂ ਟ੍ਰੇਨਿੰਗ ਕਰ ਰਿਹਾ ਸੀ ਗੋਆ, ਏਕੇ ਮਾਂਦਰਮ ਬੀਚ, ਉੱਥੇ ਟ੍ਰੇਨਿੰਗ ਕਰਦੇ ਕਰਦੇ ਫਿਰ ਹੁਣ ਮੈਨੂੰ ਇੱਕ ਫਾਈਟ ਦੀ ਔਫਰ ਆਈ ਆਪਣੇ ਅਸਾਮ ਦੇ ਵਿੱਚੋਂ। ਮੈਂ ਉੱਥੇ ਫਾਈਟ ਖੇਡ ਕੇ ਆਇਆ ਅਤੇ ਉੱਥੇ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਜਿਹੜੀ ਫਾਈਟ ਹੋਈ ਹੈ, ਕਿੱਥੇ ਫਾਈਟ ਹੋਈ ਹੈ ਇਹ ਵਾਲੀ ਤੇ ਕਿੱਥੋਂ ਕਿੱਥੋਂ ਦੀ ਟੀਮਾਂ ਦੇ ਨਾਲ ਫਾਈਟ ਹੋਈ ਹੈ?
ਇਹ ਫਾਈਟ ਹੋਈ ਹੈ ਜੀ ਅਸਾਮ ਦੇ ਵਿੱਚ। ਇਹ ਮੈਂ 65 ਕਿਲੋ ਵਰਗ ਭਾਰ ਦੇ ਵਿੱਚ ਖੇਡਿਆ ਅਤੇ ਆਲ ਇੰਡੀਆ ਵਿੱਚੋਂ ਸਾਰੇ ਆਲ ਇੰਡੀਆ ਨੇ ਇਹਦੇ ਵਿੱਚ ਹਿੱਸਾ ਲਿਆ ਸੀ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਮੈਨੂੰ ਸੱਦਿਆ ਹੋਇਆ ਸੀ। ਪੰਜਾਬ ਤੋਂ, ਦਿੱਲੀ ਤੋਂ, ਮੁੰਬਈ ਤੋਂ, ਮਹਾਰਾਸ਼ਟਰ ਤੋਂ, ਸਾਰੇ ਜਿੰਨੀਆਂ ਵੀ ਸਟੇਟਾਂ, ਸਾਰੀਆਂ ਸਟੇਟਾਂ ਆਈਆਂ ਹੋਈਆਂ ਸੀ ਅਤੇ ਉਹਨਾਂ ਨੇ ਮੈਨੂੰ ਸੱਦਿਆ। ਮੈਂ 65 ਕਿਲੋ ਭਾਰ ਵਰਗ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਜਿਹੜੀ ਫਾਈਟ ਹੋਈ ਹੈ, ਇਹ 'ਚ ਕੀ ਜਿਹੜਾ ਫਾਈਟ ਦੇ ਵਿੱਚ ਸਪੈਸ਼ਲ ਕੀਤਾ ਗਿਆ ਸੀ ਤੇ ਜਿਹਦੇ ਨਾਲ ਜਿੱਤ ਪ੍ਰਾਪਤ ਕੀਤੀ?
ਇਹ ਫਾਈਟ ਸਾਡਾ ਇੱਕ ਦਿਨ ਪਹਿਲਾਂ ਜੀ ਭਾਰ ਹੁੰਦਾ ਆ, 65 ਕਿਲੋ ਭਾਰ ਵਰਗ ਦੇ ਵਿੱਚ ਫਾਈਟ ਹੋਈ ਆ। ਇੱਕ ਦਿਨ ਪਹਿਲਾਂ ਸਾਡਾ ਫੇਸ ਆਫ ਹੁੰਦਾ, ਆਮਣਾ ਸਾਹਮਣਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਆਮਣਾ ਸਾਹਮਣਾ ਹੋ ਕੇ ਸਾਡਾ ਭਾਰ ਹੁੰਦਾ ਆ, 65 ਕਿਲੋ ਭਾਰ ਪੂਰਾ ਦੇ ਕੇ ਉਸ ਤੋਂ ਬਾਅਦ ਅਗਲੇ ਦਿਨ ਰਾਤ ਨੂੰ ਸਾਡੀ ਫਾਈਟ ਹੁੰਦੀ ਹੈ ਜੀ। ਔਰ ਫਾਈਟ ਦੇ ਵਿੱਚ ਜਦੋਂ ਫਾਈਟ ਸਟਾਰਟ ਹੋਈ ਆ, ਤੇ ਉਹਨੇ ਇੱਕ ਸਟਾਰਟਿੰਗ ਦੇ ਵਿੱਚ ਹੀ ਮੇਰੇ ਇੱਕ ਫੇਸ 'ਤੇ ਕਿੱਕ ਮਾਰੀ ਆ ਤੇ ਮੇਰੇ ਦਿਮਾਗ 'ਚ ਚੱਲ ਰਿਹਾ ਸੀ ਵੀ ਇਹ ਕਿੱਦਾਂ ਖੇਡਦਾ ਹੋਏਗਾ, ਕਿੱਦਾਂ ਨਹੀਂ। ਜਦੋਂ ਉਹਨੇ ਕਿੱਕ ਮਾਰੀ ਆ, ਮੈਂ ਸਮਝ ਗਿਆ ਨਾਲ ਹੀ ਵੀ ਇਹ ਕਿੱਕ ਬਾਕਸਿੰਗ ਦਾ ਖਿਡਾਰੀ ਆ। ਉਹ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤੇ ਮੈਂ ਆਪਣਾ ਦਾਅ ਲਾਇਆ, ਉਹਨੂੰ ਟੇਕ ਡਾਊਨ ਕੀਤਾ ਥੱਲੇ ਸੁੱਟ ਕੇ ਤੇ ਉਹਦੀ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰਕੇ ਔਰ ਜਿੱਤ ਪ੍ਰਾਪਤ ਕੀਤੀ ਜੀ।
ਜਿਹੜੀ ਅਗਲੀ ਤਿਆਰੀ ਹੈ, ਕਿੱਥੋਂ ਦੀ ਤਿਆਰੀ ਅੱਗੇ ਜਿਹੜੀ ਕੀਤੀ?
ਅੱਗੇ ਹੁਣ ਜੀ ਮੈਂ ਆਪਣੇ UFC ਦੀ ਤਿਆਰੀ ਕਰ ਰਿਹਾ ਹਾਂ। UFC ਜੋ ਕਿ ਅਮਰੀਕਾ ਦੇ ਵਿੱਚ ਸਥਿਤ ਆ, ਉਹਦੀ ਤਿਆਰੀ ਕਰ ਰਿਹਾ। ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂਗਾ ਜੀ ਛੇਤੀ, ਉਹਦੇ ਵਾਸਤੇ ਟ੍ਰੇਨਿੰਗ ਕਰ ਰਿਹਾ ਹੁਣ ਗੋਆ ਦੇ ਵਿੱਚ ਜੀ।
ਕੀ ਮੈਸੇਜ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਅੱਗੇ ਇਹੀ ਮੈਸੇਜ ਹੈ ਜੀ, ਜੋ ਆਪਣੇ ਨੌਜਵਾਨ ਆ, ਮੇਰੇ ਤੋਂ ਵੀ ਬਹੁਤ ਵਧੀਆ ਵਧੀਆ ਪਲੇਅਰ ਆ ਜੋ ਇੱਥੇ ਆਪਣੇ ਹੈਗੇ ਆ, ਉਹ ਕੁਝ ਕੁ ਘਰ ਦੀ ਸਪੋਰਟ ਨਹੀਂ ਮਿਲਦੀ, ਕੁਝ ਕੁ ਫਾਈਨੈਂਸ ਦੀ ਸਪੋਰਟ ਨਹੀਂ ਹੁੰਦੀ ਇਹਨਾਂ ਨੂੰ। ਵਧੀਆ ਗੇਮ ਹੋਣ ਦੇ ਬਾਵਜੂਦ ਵੀ ਨਸ਼ਿਆਂ ਦੇ ਰਾਹ ਵੱਲ ਤੁਰ ਪੈਂਦੇ ਆ ਜਦੋਂ ਉਹਨਾਂ ਨੂੰ ਕੁਛ ਮਿਲਦਾ ਨਹੀਂ। ਉਹ ਤੋਂ ਬਾਅਦ ਕਈ ਚੰਗੇ ਖਿਡਾਰੀ ਵੀ ਆਪਣਾ ਦੇਸ਼ ਛੱਡ ਕੇ, ਆਪਣਾ ਪੰਜਾਬ ਛੱਡ ਕੇ ਬਾਹਰ ਚਲੇ ਜਾਂਦੇ ਆ। ਆਪਣੇ ਪੰਜਾਬ ਵਰਗੀ ਕੋਈ ਚੀਜ਼ ਨਹੀਂ ਹੈ। ਜੇ ਆਪਣਾ ਪੰਜਾਬ ਛੱਡ ਕੇ ਬਾਹਰ ਜਾਂਦੇ ਆ ਉਹ। ਜਦੋਂ ਮੈਂ ਪਹਿਲੀ ਵਾਰ ਕਲਕੱਤਾ ਖੇਡ ਗਿਆ ਸੀ ਤੇ ਉਦੋਂ ਇੱਕ ਮੇਰੇ ਨਾਲ ਮੁੰਡਾ ਸੀ ਯੂਪੀ ਦਾ, ਉਹ ਵੀ ਮੇਰੇ ਨਾਲ ਹੀ ਖੇਡਿਆ ਸੀ ਚੈਂਪੀਅਨਸ਼ਿਪ ਔਰ ਉਹ ਵੀ ਜਿੱਤਿਆ ਸੀ, ਮੈਂ ਵੀ ਜਿੱਤਿਆ ਸੀ। ਉਹਨੂੰ ਯੂਪੀ ਦੇ ਵਿੱਚ ਜਾਂਦਿਆਂ ਹੀ ਨੌਕਰੀ ਦੇ ਦਿੱਤੀ, ਜਿਹੜਾ ਉੱਥੋਂ ਦਾ CM ਹੈ ਜੋਗੀ।
ਅੱਜ ਤੁਹਾਡੇ ਘਰ ਦੇ ਵਿੱਚ ਪਰਮਾ ਸਵਾਗਤ ਕਰਨ ਵਾਸਤੇ ਇੰਦਰਪਾਲ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ, ਉਹਨਾਂ ਨੂੰ ਕੀ?
ਬਹੁਤ ਵਧੀਆ ਲੱਗਾ ਜੀ, ਇੰਦਰਪਾਲ ਭਾਜੀ ਆਏ। ਪਹਿਲਾਂ ਵੀ ਇਹਨਾਂ ਨੇ ਬਹੁਤ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਇਹਨਾਂ ਨੇ ਬਹੁਤ ਹੌਸਲਾ ਅਫਜ਼ਾਈ ਕੀਤਾ ਵੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਮਿਹਨਤ ਕਰੋ। ਅਤੇ ਮੈਂ ਮਿਹਨਤ ਕਰ ਰਿਹਾ ਜੀ, ਆਪਣੇ ਪੰਜਾਬ ਦਾ ਨਾਂ ਹੋਰ ਰੋਸ਼ਨ ਕਰਾਂਗਾ ਜੀ, ਹੋਰ ਹੋਰ ਰੋਸ਼ਨ ਕਰਾਂਗਾ ਜੀ।
ਸਾਡੇ ਨਾਲ ਗੁਰਦਾਸਪੁਰ ਤੋਂ ਇੰਦਰਪਾਲ ਬੈਂਸ ਜੀ ਵੀ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅੱਜ ਉਹ ਇਸ ਘਰ ਦੇ ਵਿੱਚ ਜਿਹੜਾ ਹੈ ਸਵਾਗਤ ਕਰਨ ਵਾਸਤੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ।
ਜੀ, ਅਸੀਂ ਇਹ ਮਾਣ ਮਹਿਸੂਸ ਕਰ ਰਹੇ ਹਾਂ ਕਿ ਜੋ ਸਾਡਾ ਭਰਾ ਪਿੰਡ ਖੋਖਰ ਤੋਂ ਕਰਨ ਜੀ, ਉਹ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਕੇ ਇਸ ਗੇਮ ਦੇ ਵਿੱਚ ਵੱਡੀਆਂ ਅਚੀਵਮੈਂਟਸ ਹਾਸਿਲ ਕਰ ਰਹੇ ਨੇ ਤੇ ਜਿੱਤਾਂ ਹਾਸਿਲ ਕਰ ਰਹੇ ਨੇ। ਔਰ ਸਾਡਾ ਇੱਕ ਫਰਜ਼ ਬਣਦਾ ਹੈ ਜ਼ਿਲ੍ਹੇ ਵਾਸੀ ਹੋਣ ਦੇ ਨਾਤੇ ਕਿ ਅਸੀਂ ਉਹਨਾਂ ਦਾ ਹੌਸਲਾ ਵਧਾਈਏ, ਉਹਨਾਂ ਦੀ ਜੋ ਵੀ ਅਚੀਵਮੈਂਟਸ ਆ ਉਹਨਾਂ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਈਏ ਕਿ ਕਿਸ ਤਰ੍ਹਾਂ ਸਾਡੇ ਮਾਝੇ ਦੇ ਪਿੰਡ ਦਾ, ਜ਼ਿਲ੍ਹੇ ਗੁਰਦਾਸਪੁਰ ਦਾ ਖੋਖਰ ਦਾ ਨੌਜਵਾਨ ਛੋਟੀ ਉਮਰ ਦੇ ਵਿੱਚ ਇੱਕ ਵੱਡੀਆਂ ਮੁਕਾਮਾਂ ਦੇ ਉੱਪਰ ਪਹੁੰਚ ਚੁੱਕਿਆ ਆ ਔਰ ਨੌਜਵਾਨਾਂ ਵਾਸਤੇ ਵੱਡੀ ਸੇਧ ਬਣ ਸਕਦੇ ਨੇ ਵੀ ਜਿਹੜੇ ਨੌਜਵਾਨ ਇਸ ਵੇਲੇ ਨਸ਼ੇ ਵੱਲ ਧਿਆਨ ਕਰੀ ਬੈਠੇ ਆ, ਤੇ ਮੈਂ ਕਹਾਂਗਾ ਵੀ ਉਹ ਇੱਕ ਵਾਰੀ ਕਰਨ ਜੀ ਦੇ ਜੀਵਨ ਦੇ ਵੱਲ ਦੇਖਣ ਵੀ ਕਿਸ ਤਰ੍ਹਾਂ 13 ਸਾਲ ਦੀ ਉਮਰ ਤੋਂ ਉਹਨਾਂ ਨੇ ਗੇਮ ਸ਼ੁਰੂ ਕੀਤੀ ਤੇ ਅੱਜ 23 ਸਾਲ ਦੀ ਉਮਰ ਦੇ ਵਿੱਚ ਜਿਹੜੇ ਆ ਨੈਸ਼ਨਲ ਲੈਵਲ ਦੇ ਉੱਪਰ ਜਿਹੜੀ ਆਪਣੇ ਪੰਜਾਬ ਦੇ ਵਾਸਤੇ ਜਿੱਤਾਂ ਹਾਸਲ ਕਰਕੇ ਆਪਣੇ ਪਰਿਵਾਰ ਦਾ ਤੇ ਜਿੱਥੇ ਆਪਣੇ ਪੰਜਾਬ ਦਾ, ਆਪਣੇ ਪਿੰਡ ਦਾ ਨਾਂ ਉੱਚਾ ਕਰ ਰਹੇ ਨੇ। ਸੋ ਸਾਡਾ ਇੱਕ ਨੈਤਿਕ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਜਿੱਥੇ ਵੱਧ ਤੋਂ ਵੱਧ ਹੌਸਲਾ ਦੇ ਕੇ ਉਹਨਾਂ ਦਾ ਸਾਥ ਦਈਏ।
ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਜਦੋਂ ਸਾਡੇ ਪਰਿਵਾਰ ਦੇ ਆਪਣੇ ਜੀ ਇੱਕ ਵੱਡੀ ਮੁਕਾਮ ਤੇ ਪਹੁੰਚਣ। ਤੇ ਫਿਰ ਇਹ ਤਾਂ ਸਾਡਾ ਛੋਟੀ ਜਿਹੀ, ਮੈਂ ਕਹਿ ਸਕਦਾ ਕਿ ਸਾਡੇ ਵੱਲੋਂ ਇਹ ਉਪਰਾਲਾ ਹੈ ਕਿ ਉਹਨਾਂ ਦਾ ਸਨਮਾਨ ਕਰੀਏ ਤਾਂ ਕਿ ਉਹ ਹੌਸਲਾ ਇੰਨਾ ਕੁ ਵਧੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਤੱਕ ਜਾਣ ਤੇ ਫਿਰ ਸਾਨੂੰ ਮੌਕਾ ਮਿਲੇ ਜਦੋਂ ਅਸੀਂ ਇਹਨਾਂ ਨੂੰ ਹਵਾਈ ਅੱਡੇ ਤੋਂ ਜਾ ਕੇ ਰਿਸੀਵ ਕਰੀਏ ਤੇ ਇੱਕ ਦੁਨੀਆ ਦੇ ਵਿੱਚ ਪਤਾ ਲੱਗੂਗਾ ਵੀ ਕਿੰਨਾ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਨੂੰਨ ਆ, ਜਜ਼ਬਾ ਆ ਤੇ ਉਹ ਆਪਣੀ ਗੇਮ ਵਾਸਤੇ ਆਪਣੀ ਜਾਨ ਤੱਕ ਕੁਰਬਾਨ ਵੀ ਕਰ ਸਕਦੇ ਨੇ।
ਕਰਨ ਬਾਜਵਾ ਦਾ ਕਹਿਣਾ ਜੀ, ਜਿਹਦੀ ਅਸੀਂ ਅੱਜ ਜਿੱਤ ਹਾਸਲ ਕਰਕੇ ਅੱਗੇ ਵੀ ਪੂਰੀ ਪ੍ਰੈਕਟਿਸ ਕਰਕੇ ਇੱਦਾਂ ਹੀ ਜਿੱਤ ਹਾਸਲ ਕਰਾਂਗੇ ਅਗਲੀ ਟੀਮ ਦੇ ਵਿੱਚ ਵੀ। ਕੈਮਰਾਮੈਨ ਰਾਜਨ ਦੇ ਨਾਲ ਰਾਹੁਲ ਸ਼ਰਮਾ, ਫਾਸਟ ਨਿਊਜ਼, ਗੁਰਦਾਸਪੁਰ।